ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਸਭ ਤੋਂ ਪਹਿਲਾਂ ਤਾਂ ਦੇਸ਼ ਦੁਨੀਆ 'ਚ ਆਪਣੇ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੇ ਜਿੱਥੇ ਵੀ ਕਿਸਾਨ ਵੀਰ ਜਿਹੜੇ ਹੈਗੇ ਆ ਖੇਤੀ ਕਿੱਤੇ ਨਾਲ ਜੁੜੇ ਹੋਏ ਆ, ਅਤੇ ਸਾਰੀ ਲੁਕਾਈ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਮੁਬਾਰਕਾਂ। ਕਿਸਾਨੀ ਬਾਰੇ ਮੈਂ ਖਾਸ ਤੌਰ 'ਤੇ ਤਾਂ ਕਿਹਾ ਕਿਉਂਕਿ ਆਪਣੇ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਖੇਤੀ ਕਿੱਤੇ ਨਾਲ ਬੜਾ ਪਿਆਰ ਸੀ ਅਤੇ ਉਹਨਾਂ ਨੇ ਖੇਤੀ ਨੂੰ ਉੱਤਮ ਕਿੱਤਾ ਕਿਹਾ ਸੀ, ਉੱਤਮ ਖੇਤੀ, ਅਤੇ ਸਭ ਤੋਂ ਪਵਿੱਤਰ, ਮਿਹਨਤ ਵਾਲਾ ਅਤੇ ਸਾਫ਼ ਸੁਥਰਾ ਕਿੱਤਾ, ਜਿਹਦੇ ਨਾਲ ਜਿਹੜੀ ਹੈਗੀ ਹੈ ਜੋ ਵੀ ਮਨੁੱਖ ਧਰਤੀ 'ਤੇ ਮਨੁੱਖ ਹੈ, ਜੀਵ ਜੰਤੂ, ਖੇਤੀ ਨਾਲ ਹੀ ਉਹਨਾਂ ਦਾ ਜਿਹੜਾ ਪੇਟ ਆ ਉਹ ਭਰਦਾ, ਭੁੱਖ ਮਿਟਦੀ ਹੈ। ਤਾਂ ਪਰਮਾਤਮਾ ਜੀ ਮਿਹਰ ਕਰਨ ਕਿ ਆਪਣੀ ਜਿਹੜੀ ਖੇਤੀ ਹੈ ਉਹ 'ਚ ਬਰਕਤ ਪਵੇ, ਚੰਗੀਆਂ ਫਸਲਾਂ ਹੋਣ, ਚੰਗੇ ਝਾੜ ਹੋਣ। ਸਾਰਿਆਂ ਨੂੰ ਮੁਬਾਰਕਾਂ। ਸੋ ਜਿਹੜੀ ਹੁਣ ਆਪਾਂ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ, ਉਹ ਕਰਨੀ ਹੈ ਕਿ ਕਈ ਕਿਸਾਨ ਵੀਰਾਂ ਦਾ ਸਵਾਲ ਸੀਗਾ ਕਿ ਕਣਕ ਆਪਾਂ ਸਹੀ ਸਮਾਂ ਕਦੋਂ ਤੱਕ, ਵੱਖ-ਵੱਖ ਕਿਸਮਾਂ ਬਾਰੇ ਸਵਾਲ ਸੀ, ਜਿਵੇਂ DBW ਆ ਕੋਈ 327 ਬਾਰੇ, 187 ਹੈ, ਜਾਂ PBW 826 ਹੈ, HD 3086 ਹੈ, DBW 303 ਜਾਂ DBW 370 71 72। ਤਾਂ ਮੈਂ ਬੇਨਤੀ ਕਰਾਂ ਕਿ ਕਿਸਾਨ ਵੀਰੋ, ਜਿਹੜੀ ਇਹਨਾਂ ਦੀ DBW ਕਿਸਮਾਂ ਨੇ ਜਾਂ ਕਣਕ ਆ, ਉਹਦੀ ਅਗੇਤੀ ਬਿਜਾਈ ਹੈ ਜਿਹੜੀ ਆਪਾਂ 20 ਅਕਤੂਬਰ ਤੋਂ 5 ਨਵੰਬਰ ਤਾਈਂ ਗਿਣਦੇ ਹਾਂ। 5 ਤੋਂ, ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ, 5 ਤੋਂ ਜਿਹੜੀ 20 ਨਵੰਬਰ ਵਾਲੀ ਵਿੰਡੋ ਆ, ਉਹਦੇ ਵਿੱਚ ਬਹੁਤ ਸ਼ਾਨਦਾਰ ਜਿਹੜੀ ਫਸਲ ਦੀ ਆਪਾਂ ਕਹਿ ਸਕਦੇ ਹਾਂ ਕਿ ਜੇ ਉਹਨਾਂ ਦਿਨਾਂ 'ਤੇ ਆਪਾਂ ਬਿਜਾਈ ਕਰੀਏ ਅਤੇ ਸਮਾਂ ਜਿਹੜਾ ਆਪਣੇ ਕੋਲੇ ਹੁੰਦਾ ਉਹ 5 ਤੋਂ 25 ਨਵੰਬਰ ਅਤੇ 28 30 ਨਵੰਬਰ ਤੱਕ ਵੀ ਕੋਈ ਆਪਣੀ ਕੋਈ ਸਮੱਸਿਆ ਵਾਲੀ ਗੱਲ ਨਹੀਂ, ਕਿਉਂਕਿ ਜਿਹੜਾ ਟੈਂਪਰੇਚਰ ਆ ਨਾ ਉਹ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਸ਼ਿਫਟ ਹੋਣੇ, ਜਿਹੜਾ ਫੇਵਰੇਬਲ ਤਾਪਮਾਨ ਆ, ਕਿਉਂਕਿ ਠੰਡ ਲੇਟ ਤਾਈਂ ਸ਼ਿਫਟ ਹੋਈ ਹੈ ਅਤੇ ਫਰਵਰੀ, ਮਾਰਚ, ਅਪ੍ਰੈਲ ਤਾਈਂ ਵੀ ਜਿਹੜੀ ਹੈਗੀ ਆ ਠੰਡ ਵਾਲਾ ਮੌਸਮ ਬਣਿਆ ਰਹਿੰਦਾ। ਕਈ ਵਾਰ ਕਿਸੇ ਸਾਲ ਕੋਈ ਟੈਂਪਰੇਚਰ ਮਾਰਚ ਦੇ ਵਿੱਚ ਅੱਪ ਜਾਂਦਾ, ਨਹੀਂ ਵਰਨਾ ਜਿਹੜਾ ਹੈਗਾ ਪਿਛੇਤੇ ਥੋੜ੍ਹੇ ਬਹੁਤੇ ਕੋਈ ਮੀਂਹ ਪੈਣੇ ਜਾਂ ਟੈਂਪਰੇਚਰ ਆ ਨਾ ਜਿਹੜਾ ਉਹ ਡਾਊਨ ਰਹਿੰਦਾ ਅਤੇ ਫਸਲਾਂ ਦਾ ਜਿਹੜਾ ਝਾੜ ਦੇ ਵਿੱਚ ਇਜ਼ਾਫਾ ਰਹਿੰਦਾ। ਤਾਂ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਬਿਜਾਈ ਦਾ ਬਿਲਕੁਲ ਸਹੀ ਸਮਾਂ ਚੱਲ ਰਿਹਾ। ਹੁਣ ਤਾਂ ਪੂਰੇ ਸ਼ਾਨਦਾਰ ਦਿਨ ਆ ਜਿਹੜੇ, ਜਿਹਦੇ ਵਿੱਚ ਆਪਾਂ ਕਿਸੇ ਵੀ ਕਿਸਮ ਦੀ, ਖਾਸ ਤੌਰ 'ਤੇ ਜਿਹੜੀਆਂ 148 ਦਿਨ ਵਾਲੀਆਂ ਕਿਸਮਾਂ ਨੇ ਨਾ, 148 ਦਿਨ ਵਾਲੀਆਂ, ਜਿਵੇਂ ਕੋਈ ਆਪਾਂ ਲਾ ਲਈਏ PBW 826 ਹੈ, HD 3086 ਹੈ, ਜਾਂ ਬਾਕੀ ਜਿਹੜੀਆਂ 152 55 ਦਿਨ ਲੈਂਦੀਆਂ ਨੇ ਕਿਸਮਾਂ, 5-7 ਦਿਨ ਦਾ ਫਰਕ ਹੁੰਦਾ, ਕਵਰ ਕਰ ਜਾਂਦੀਆਂ ਨੇ। ਇਹਨਾਂ ਨੂੰ ਆਪਾਂ ਨੋਰਮਲ ਖਾਦਾਂ ਦੇ ਨਾਲ, ਜਿਹੜੀਆਂ ਅਗੇਤ ਦੇ ਵਿੱਚ ਆਪਾਂ ਨੂੰ ਖਾਦ ਥੋੜ੍ਹੀ ਜਿਹੀ ਵੱਧ ਪਾਉਣੀ ਪੈਂਦੀ ਹੈ, ਹੁਣ ਜਿਹੜਾ ਨੋਰਮਲ ਸਮਾਂ ਬੜੀ ਸੋਹਣੇ ਤਰੀਕੇ ਆਪਾਂ ਜਿਹੜੀ ਹੈਗੀ ਹੈ ਪੂਰਾ ਬੀਜ ਪਾ ਕੇ ਪੂਰੀ ਗਿੱਲ ਹੋਵੇ ਵਾਹਣ ਦੇ ਵਿੱਚ, ਖਾਦ ਡਰਿੱਲ ਕਰਕੇ ਅਤੇ ਆਪਾਂ ਬਿਜਾਈ ਕਰ ਦੇਣੀ ਹੈ। ਬੜੀ ਸ਼ਾਨਦਾਰ ਜਿਹੜੀ ਹੈਗੀ ਆਪਾਂ ਨੂੰ ਫਸਲ ਮਿਲੂਗੀ। ਇਹਦੇ ਵਿੱਚ ਆਪਾਂ ਇਹ ਨੁਕਤਾ ਤੁਸੀਂ ਛੱਡ ਦਿਓ ਕਿ ਹੁਣ ਆਪਣੀ ਕਣਕ ਲੇਟ, ਅਜੇ ਕੋਈ ਲੇਟ ਨਹੀਂ ਗੀ। 10-15 ਦਿਨ ਬੜੇ ਆਰਾਮ ਦੇ ਨਾਲ ਤੁਸੀਂ ਜਿਹੜੀ ਹੈਗੀ ਆ ਆਪਦੀ ਕਣਕ ਦੀ ਬਿਜਾਈ ਕਰ ਸਕਦੇ ਆ, ਕਿਉਂਕਿ ਪਹਿਲਾਂ 5 ਦਿਨ 10 ਦਿਨ ਪਹਿਲਾਂ ਕਈ ਕਿਸਾਨ ਵੀਰਾਂ ਨੇ ਬੀਜੀ ਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਖੁਸ਼ਕ ਵਾਣ 'ਚ ਨਾ ਬੀਜ ਲਿਆ ਜੇ, ਉਹਨਾਂ ਨੂੰ ਹੁਣ ਸਮੱਸਿਆ ਕ੍ਰੀਏਟ ਹੋ ਰਹੀ ਹੈ। ਉਹਨਾਂ ਬਾਰੇ ਵੀ ਆਪਾਂ ਗੱਲਬਾਤ ਨਾਲ ਦੀ ਨਾਲ ਸਾਂਝੀ ਕਰ ਰਹੇ ਹਾਂ ਆਪਾਂ ਵੀਡੀਓ ਇਸ ਰਾਹੀਂ। ਅਤੇ ਹੁਣ ਜਿਹੜੀ ਧੁੰਦ ਹੈ, ਧੁੰਦ ਇਸ ਵਾਰ ਥੋੜ੍ਹੀ ਜਿਹੀ ਅਗੇਤੀ ਪਈ ਆ, ਕਿਉਂਕਿ ਪਹਿਲਾਂ ਜਿਹੜੀ ਹੈਗੀ ਆ ਹੌਲੀ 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 ਤੁਹਾਨੂੰ ਪਤਾ ਨਾ ਸਸਪੈਂਡਡ ਪਾਰਟੀਕਲਸ ਆ ਜਿਹੜੇ ਹਵਾ ਦੇ ਵਿੱਚ ਕਣ ਨੇ, ਕੋਈ ਪੋਲਿਊਸ਼ਨ ਹੈ ਕਿਸੇ ਵੀ ਕਿਸਮ ਦਾ, ਤਾਂ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਟੈਂਪਰੇਚਰ ਡਾਊਨ ਜਾਂਦਾ, ਹਵਾ ਦੇ ਵਿੱਚ ਥੋੜ੍ਹੀ ਥੋੜ੍ਹੀ ਜਿਹੜੀ ਹੈਗੀ ਨਮੀ ਵਧਣ ਲੱਗਦੀ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਫੋਗ ਬਣਦੀ ਹੈਗੀ ਆ। ਪਰ ਇਹਦਾ ਪਲੱਸ ਪੁਆਇੰਟ ਇਹ ਰਹੂਗਾ ਕਿ ਹੁਣ ਥੋੜ੍ਹਾ ਜਿਹਾ ਖੇਤਾਂ ਨੂੰ ਵੀ ਜਿਹੜਾ ਮੋਇਸਚਰ ਇਸ ਚੀਜ਼ ਦਾ ਮਿਲਦਾ, ਚਾਹੇ ਕਿ ਜੇ ਲਗਾਤਾਰ ਕਈ ਦਿਨ ਰਹਿੰਦੀ ਹੈ, ਸੂਰਜ ਜਿਹੜਾ ਹੈਗਾ ਨਹੀਂ ਦਿਸਦਾ ਗਾ, ਤਾਂ ਫੇਰ ਜਿਹੜਾ ਹੈਗਾ ਫਸਲਾਂ ਦੀ ਗਰੋਥ 'ਤੇ ਜਿਹੜਾ ਹੈਗਾ ਜ਼ਰੂਰ ਪ੍ਰਭਾਵ ਪੈਂਦਾ। ਪਰ ਜਿਹੜਾ ਫੋਰਟ ਟਾਈਮ ਤਾਂ ਆਪਾਂ ਕਣਕ ਨੂੰ ਜਿਹੜਾ ਹੈ ਕੋਰਾ, ਧੁੰਦ, ਇਹ ਚੀਜ਼ਾਂ ਫਾਇਦਾ ਕਰਦੀਆਂ ਨੇ, ਖਾਸ ਤੌਰ 'ਤੇ ਕੋਰੇ ਵਾਲੀ ਜੇ ਕੰਡੀਸ਼ਨ ਬਣੇ। ਧੁੰਦ ਵਾਲੀ ਕੰਡੀਸ਼ਨ ਦੇ ਵਿੱਚ ਆਪਾਂ ਨੂੰ ਇਹ ਹੈ ਕਿ ਫਿਲਹਾਲ ਆਪਣਾ ਬਿਜਾਈ ਦਾ ਸਹੀ ਸਮਾਂ ਚੱਲ ਰਿਹਾ, ਬਿਜਾਈ ਕਰੀਏ। ਹੋ ਸਕਦਾ ਕਿ ਜਿਹੜਾ, ਕਿਉਂਕਿ ਜਿਹੜੇ ਇਹ ਧੁੰਦ ਵਾਲੀਆਂ ਫੋਗੀ ਕੰਡੀਸ਼ਨ ਹੈ, ਸਮੋਗ ਹੈ, ਇਹ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਚਿਰ ਇਹ ਸਾਫ਼ ਹੋਣ ਦੇ ਹਾਲਾਤ ਘੱਟ ਆ, ਜਾਂ ਹਵਾ ਵਗ ਜਾਵੇ, ਹਵਾ ਵਗੇ ਤਾਂ ਉਹਦੇ ਨਾਲ ਵੀ ਜਿਹੜੀ ਹੈਗੀ ਆ ਇਹ ਪਾਸੇ ਹਟੂ ਅਤੇ ਆਪਾਂ ਨੂੰ ਜਿਹੜੀ ਸੂਰਜ ਦੀ ਰੋਸ਼ਨੀ ਆ, ਫਸਲ ਨੂੰ ਸੂਰਜ ਦੀ ਊਰਜਾ ਜਿਹੜੀ ਉਹ ਮਿਲੂਗੀ। ਇਹਦੇ ਵਿੱਚ ਹੁਣ ਜਿਹੜਾ ਹੈਗਾ ਬਿਹਤਰ ਸਮਾਂ ਹੈ ਕਣਕ ਦੀ ਬਿਜਾਈ ਵਾਸਤੇ, ਕਿਸੇ ਕਿਸਮ ਦੀ ਘਬਰਾਹਟ ਨਾ ਕਰੋ, ਬਿਜਾਈ ਬੜੇ ਆਰਾਮ ਨਾਲ 2 ਹਫ਼ਤੇ ਚੱਲੂ, 2 ਹਫ਼ਤੇ ਚੱਲੂਗੀ, ਪੂਰੀ ਸ਼ਾਨਦਾਰ ਫਸਲ ਰਹੂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।